ਚੇਤਕ ਦੀਆਂ ਦੋ ਲਾਈਨਾਂ ਸੁਣੀਆਂ, ਬੜਾ ਲੰਮਾ ਸਮਾਂ ਹੋ ਗਿਆ ਨਾ।
ਹੋ ਨੀ ਇਹ ਮੋਗੇ ਤੋਂ ਮੰਗਾਇਆ, ਹੋ ਮੋਡੀਫਾਈ ਕਰਵਾਇਆ, ਸਾਨੂੰ ਇਹਦੇ ਉੱਤੇ ਮਿੱਟੀ ਨਾ ਪਸੰਦ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ। ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ।
ਚਰਚੇ ਹੋ ਗਏ ਸੀ ਜਦੋਂ ਗਾਣਾ ਆਇਆ, ਲੋਕਾਂ ਨੇ ਨਾ ਗੱਡੀਆਂ ਗੁੱਡੀਆਂ ਛੱਡ ਕੇ ਚੇਤਕ ਹੀ ਫੜ ਲਏ ਸੀ।
ਰੰਗ ਕਰਾਉਣ ਲੱਗ ਗਏ ਸੀ, ਤੂੜੀ ਵਾਲੇ ਕਮਰਿਆਂ ਚੋਂ ਕੱਢ ਲਏ ਲੋਕਾਂ ਨੇ, ਹਨਾ? ਸੋ it's good.
ਪਤਾ ਤੂੜੀ ਵਾਲਾ ਕਮਰਾ ਕਿਹੜਾ ਹੁੰਦਾ?
ਹਾਂਜੀ, ਤੂੜੀ ਵਾਲਾ ਕਮਰਾ, ਤੂੜੀ ਵਾਲਾ ਕਮਰਾ ਹੁੰਦਾ ਹੈ।
ਤੂੜੀ ਵਾਲਾ ਕਮਰਾ ਹੁੰਦਾ ਜਿੱਦਾਂ ਮਹਿੰਦੀ ਦਾ ਕਮਰਾ ਹੈ, ਹੈਂ ਫੇਰ ਸਾਰਿਆਂ ਦੇ ਅੱਡ ਅੱਡ ਕਮਰੇ ਹੁੰਦੇ, ਇੱਕ ਤੂੜੀ ਵੀ ਇੱਕ ਇਨਸਾਨ ਹੁੰਦਾ।
ਚੇਤਕ ਦੀਆਂ ਦੋ ਲਾਈਨਾਂ ਸੁਣੀਆਂ, ਬੜਾ ਲੰਮਾ ਸਮਾਂ ਹੋ ਗਿਆ ਨਾ।
ਹੋ ਨੀ ਇਹ ਮੋਗੇ ਤੋਂ ਮੰਗਾਇਆ, ਹੋ ਮੋਡੀਫਾਈ ਕਰਵਾਇਆ, ਸਾਨੂੰ ਇਹਦੇ ਉੱਤੇ ਮਿੱਟੀ ਨਾ ਪਸੰਦ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ। ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ।
ਚਰਚੇ ਹੋ ਗਏ ਸੀ ਜਦੋਂ ਗਾਣਾ ਆਇਆ, ਲੋਕਾਂ ਨੇ ਨਾ ਗੱਡੀਆਂ ਗੁੱਡੀਆਂ ਛੱਡ ਕੇ ਚੇਤਕ ਹੀ ਫੜ ਲਏ ਸੀ।
ਰੰਗ ਕਰਾਉਣ ਲੱਗ ਗਏ ਸੀ, ਤੂੜੀ ਵਾਲੇ ਕਮਰਿਆਂ ਚੋਂ ਕੱਢ ਲਏ ਲੋਕਾਂ ਨੇ, ਹਨਾ? So it's good.
ਤੁਹਾਨੂੰ ਪਤਾ ਤੂੜੀ ਵਾਲਾ ਕਮਰਾ ਕਿਹੜਾ ਹੁੰਦਾ?
ਹਾਂਜੀ, ਤੂੜੀ ਵਾਲਾ ਕਮਰਾ, ਤੂੜੀ ਵਾਲਾ ਕਮਰਾ ਹੁੰਦਾ ਹੈ।
ਤੂੜੀ ਵਾਲਾ ਕਮਰਾ ਹੁੰਦਾ ਜਿੱਦਾਂ ਮਹਿੰਦੀ ਦਾ ਕਮਰਾ ਹੈ, ਹੈਂ ਫੇਰ ਸਾਰਿਆਂ ਦੇ ਅੱਡ ਅੱਡ ਕਮਰੇ ਹੁੰਦੇ, ਇੱਕ ਤੂੜੀ ਵੀ ਇੱਕ ਇਨਸਾਨ ਹੁੰਦਾ। ਚਲੋ,
ਮੈਂ ਪਹਿਲਾਂ ਸਭ ਤੋਂ ਹੁਣ ਜਾ ਕੇ ਤੁਹਾਨੂੰ ਉੱਥੇ ਹੀ ਪਾਉਣਾ।
ਇੱਕ ਤਾਂ ਇੱਕ ਦਿਨ ਮੈਂਡੀ ਮੈਨੂੰ ਕਹਿੰਦੀ, ਫਿਲਮ ਦੇ ਸ਼ੂਟ ਤੇ ਸੀਗੇ ਅਸੀਂ, ਕਹਿੰਦੀ ਮੈਨੂੰ ਪੰਜਾਬੀ ਬਹੁਤ ਵਧੀਆ ਆਉਂਦੀ ਹੈ। ਮੈਂ ਕਿਹਾ ਮੈਡਮ ਐ ਨਾ ਕਰ ਤੂੰ ਵੀ, ਠੀਕ ਹੈ ਵੀ ਸਾਡੇ ਵਾਲੀ ਨਹੀਂ ਆਉਂਦੀ, ਅਸੀਂ ਪਿੰਡਾਂ ਵਾਲੇ ਆ ਯਾਰ। ਮੈਨੂੰ ਕਹਿੰਦੀ ਨਹੀਂ ਬੋਲ ਕੁਛ। ਮੈਂ ਕਿਹਾ ਤੇਰੇ ਮੋਰਾਂ ਤੇ ਮਾਰੂੰ ਫੌੜਾ। ਕਹਿੰਦੀ what is ਮੋਰ ਐਂਡ ਫੌੜਾ? ਮੈਂ ਕਿਹਾ
More I got, the ਫੌੜਾ I didn't get. More I got.
ਹਾਂ, ਫੌੜਾ ਨਹੀਂ ਆ, ਫੌੜਾ ਨਹੀਂ ਸਮਝ ਆਇਆ।
Yeah, more is.
ਇਹਨਾਂ ਨੂੰ ਜੱਚਦੀ ਹੈ ਨਾ ਵੈਸੇ ਇੰਗਲਿਸ਼, ਅੰਗਰੇਜ਼ੀ ਅੰਗ- ਆਪਾਂ ਇੰਗਲਿਸ਼ ਤਾਂ ਆਪਾਂ ਨੇ ਅੰਗਰੇਜ਼ੀ ਕਹਾਂਗੇ ਨਾ, ਪੂਰੀ ਬੋਲ ਦਿੰਦੇ ਫੁੱਲ।
ਸੀ ਓਕੇ ਬੋਨ you know.
Okay, ਚਲੋ ਹੁਣ ਹੁਣ Okay, ਹੁਣ ਦੱਸੋ, ਹੁਣ ਪੁੱਛੋ।
ਹਾਂ ਕੀ
ਹਾਂ ਚੱਲ ਚੱਲ ਕੋਈ ਕੋਈ ਅੰਗਰੇਜ਼ੀ ਚਲੋ।
ਹੁਣ ਕੁਝ ਵੀ, ਕੋਈ ਵੀ ਵਰਡ, ਕੋਈ ਵੀ ਵਰਡ ਕਹੋ, ਕੋਈ ਵੀ ਵਰਡ ਕਹੋ।
ਨਹੀਂ ਚਲੋ ਤੂੰ
ਗੀਰ ਗੀਰ ਪਿੰਡਾਂ ਕਹਿੰਦੇ ਪਿੰਡ ਦਾ ਤਾਂ ਘੀਰੇ ਦੇਖ ਕੇ ਪਤਾ ਲੱਗ ਜਾਂਦਾ।
ਹਾਂ, ਕੀ? ਓਕੇ, ਚਲੋ ਨੈਕਸਟ। ਉਹ ਮੈਂ ਬਾਅਦ 'ਚ ਸੋਚਾਂਗੀ।
ਲੈ ਯਾਰ ਐ ਥੋੜੀ ਹੁੰਦਾ ਹੁੰਦਾ
ਓਕੇ, ਚਲੋ ਚਾਰ ਪੰਜ ਕਹੋ ਮੈਨੂੰ, let me ਸੀ।
ਐ ਨਹੀਂ, ਹੁਣ ਮੇਰੇ ਵੀ ਨੀ ਦਿਮਾਗ 'ਚ ਆ ਰਿਹਾ ਵੀ ਤੈਨੂੰ ਕੀ ਨਹੀਂ ਪਤਾ ਹੋਊਗਾ।
ਸੀ, ਓਕੇ, ਸੋਚੋ।
ਹਾਂ, ਇਹੋ ਜਿਹਾ ਕੁਛ ਹੀ ਹੁੰਦਾ। ਹਾਏ ਰੱਬਾ, ਇਹੋ ਜਿਹਾ ਕੁਛ।
ਕੜਾਲ ਕੜਾਲ ਪੈ ਗਿਆ।
ਕੜਾ ਲੱਭ ਕੜਾ, ਉਹ ਤਾਂ ਨਾਰਮਲੀ ਹੈ, ਕੜਾ ਲੱਭਿਆ ਗਿਆ।
ਚੇਤਕ ਦੀਆਂ ਦੋ ਲਾਈਨਾਂ ਸੁਣੀਆਂ, ਬੜਾ ਲੰਮਾ ਸਮਾਂ ਹੋ ਗਿਆ ਨਾ।
ਹੋ ਨੀ ਇਹ ਮੋਗੇ ਤੋਂ ਮੰਗਾਇਆ, ਹੋ ਮੋਡੀਫਾਈ ਕਰਵਾਇਆ, ਸਾਨੂੰ ਇਹਦੇ ਉੱਤੇ ਮਿੱਟੀ ਨਾ ਪਸੰਦ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ। ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ।
ਚਰਚੇ ਹੋ ਗਏ ਸੀ ਜਦੋਂ ਗਾਣਾ ਆਇਆ, ਲੋਕਾਂ ਨੇ ਨਾ ਗੱਡੀਆਂ ਗੁੱਡੀਆਂ ਛੱਡ ਕੇ ਚੇਤਕ ਹੀ ਫੜ ਲਏ ਸੀ।
ਰੰਗ ਕਰਾਉਣ ਲੱਗ ਗਏ ਸੀ, ਤੂੜੀ ਵਾਲੇ ਕਮਰਿਆਂ ਚੋਂ ਕੱਢ ਲਏ ਲੋਕਾਂ ਨੇ, ਹਨਾ? So it's good.
ਪਤਾ ਤੂੜੀ ਵਾਲਾ ਕਮਰਾ ਕਿਹੜਾ ਹੁੰਦਾ?
ਹਾਂਜੀ, ਤੂੜੀ ਵਾਲਾ ਕਮਰਾ, ਤੂੜੀ ਵਾਲਾ ਕਮਰਾ ਹੁੰਦਾ ਹੈ।
ਤੂੜੀ ਵਾਲਾ ਕਮਰਾ ਹੁੰਦਾ ਜਿੱਦਾਂ ਮਹਿੰਦੀ ਦਾ ਕਮਰਾ ਹੈ, ਹੈਂ ਫੇਰ ਸਾਰਿਆਂ ਦੇ ਅੱਡ ਅੱਡ ਕਮਰੇ ਹੁੰਦੇ, ਇੱਕ ਤੂੜੀ ਵੀ ਇੱਕ ਇਨਸਾਨ ਹੁੰਦਾ।
ਚੇਤਕ ਦੀਆਂ ਦੋ ਲਾਈਨਾਂ ਸੁਣੀਆਂ, ਬੜਾ ਲੰਮਾ ਸਮਾਂ ਹੋ ਗਿਆ ਨਾ।
ਹੋ ਨੀ ਇਹ ਮੋਗੇ ਤੋਂ ਮੰਗਾਇਆ, ਹੋ ਮੋਡੀਫਾਈ ਕਰਵਾਇਆ, ਸਾਨੂੰ ਇਹਦੇ ਉੱਤੇ ਮਿੱਟੀ ਨਾ ਪਸੰਦ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ। ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ, ਪਰਾਂ ਕਰਕੇ ਸਫਾਰੀ ਬਿੱਲੋ ਲੰਘ ਨੀ।
ਚਰਚੇ ਹੋ ਗਏ ਸੀ ਜਦੋਂ ਗਾਣਾ ਆਇਆ, ਲੋਕਾਂ ਨੇ ਨਾ ਗੱਡੀਆਂ ਗੁੱਡੀਆਂ ਛੱਡ ਕੇ ਚੇਤਕ ਹੀ ਫੜ ਲਏ ਸੀ।
ਰੰਗ ਕਰਾਉਣ ਲੱਗ ਗਏ ਸੀ, ਤੂੜੀ ਵਾਲੇ ਕਮਰਿਆਂ ਚੋਂ ਕੱਢ ਲਏ ਲੋਕਾਂ ਨੇ, ਹਨਾ? ਸੋ it's good.
ਤੁਹਾਨੂੰ ਪਤਾ ਤੂੜੀ ਵਾਲਾ ਕਮਰਾ ਕਿਹੜਾ ਹੁੰਦਾ?
ਹਾਂਜੀ, ਤੂੜੀ ਵਾਲਾ ਕਮਰਾ, ਤੂੜੀ ਵਾਲਾ ਕਮਰਾ ਹੁੰਦਾ ਹੈ।
ਤੂੜੀ ਵਾਲਾ ਕਮਰਾ ਹੁੰਦਾ ਜਿੱਦਾਂ ਮਹਿੰਦੀ ਦਾ ਕਮਰਾ ਹੈ, ਹੈਂ ਫਿਰ ਸਾਰਿਆਂ ਦੇ ਅੱਡ ਅੱਡ ਕਮਰੇ ਹੁੰਦੇ, ਇੱਕ ਤੂੜੀ ਵੀ ਇੱਕ ਇਨਸਾਨ ਹੁੰਦਾ। ਚਲੋ,
ਮੈਂ ਪਹਿਲਾਂ ਸਭ ਤੋਂ ਹੁਣ ਜਾ ਕੇ ਤੁਹਾਨੂੰ ਉੱਥੇ ਹੀ ਪਾਉਣਾ।
ਇੱਕ ਤਾਂ ਇੱਕ ਤਾਂ ਮੈਂਡੀ ਮੈਨੂੰ ਕਹਿੰਦੀ, ਫਿਲਮ ਦੇ ਸ਼ੂਟ ਤੇ ਸੀਗੇ ਅਸੀਂ, ਕਹਿੰਦੀ ਮੈਨੂੰ ਪੰਜਾਬੀ ਬਹੁਤ ਵਧੀਆ ਆਉਂਦੀ ਹੈ। ਮੈਂ ਕਿਹਾ ਮੈਡਮ ਐ ਨਾ ਕਰ ਤੂੰ ਵੀ, ਠੀਕ ਹੈ ਵੀ ਸਾਡੇ ਵਾਲੀ ਨਹੀਂ ਆਉਂਦੀ, ਅਸੀਂ ਪਿੰਡਾਂ ਵਾਲੇ ਆ ਯਾਰ। ਮੈਨੂੰ ਕਹਿੰਦੀ ਨਹੀਂ ਬੋਲ ਕੁਛ। ਮੈਂ ਕਿਹਾ ਤੇਰੇ ਮੋਰਾਂ ਤੇ ਮਾਰੂੰ ਫੌੜਾ। ਕਹਿੰਦੀ what is ਮੋਰਨ ਫੌੜਾ? ਮੈਂ ਕਿਹਾ
More I got, the powder I didn't get. More I got.
ਹਾਂ, ਫੌੜਾ ਨਹੀਂ ਆ, ਫੌੜਾ ਨਹੀਂ ਸਮਝ
Yeah, more is.
ਇਹਨਾਂ ਨੂੰ ਜੱਚਦੀ ਹੈ ਨਾ ਵੈਸੇ ਇੰਗਲਿਸ਼, ਅੰਗਰੇਜ਼ੀ ਅੰਗ- ਆਪਾਂ ਇੰਗਲਿਸ਼ ਤਾਂ ਆਪਾਂ ਨੇ ਅੰਗਰੇਜ਼ੀ ਕਹਾਂਗੇ ਨਾ, ਪੂਰੀ ਬੋਲ ਦਿੰਦੇ ਫੁੱਲ।
ਸੀ ਓਕੇ ਬੌਨ you know.
Okay, ਚਲੋ ਹੁਣ ਹੁਣ Okay, ਹੁਣ ਦੱਸੋ, ਹੁਣ ਪੁੱਛੋ।
ਹਾਂ, ਕੀ
ਹਾਂ, ਚੱਲ ਚੱਲ ਕੋਈ ਕੋਈ ਅੰਗਰੇਜ਼ੀ ਚਲੋ।
ਹੁਣ ਕੁਛ ਵੀ, ਕੋਈ ਵੀ ਵਰਡ, ਕੋਈ ਵੀ ਵਰਡ ਕਹੋ, ਕੋਈ ਵੀ ਵਰਡ ਕਹੋ।
ਨਹੀਂ ਚਲੋ ਤੂੰ।
ਗੀਰ ਗੀਰ ਪਿੰਡਾਂ ਕਹਿੰਦੇ ਪਿੰਡ ਦਾ ਤਾਂ ਘੀਰੇ ਦੇਖ ਕੇ ਪਤਾ ਲੱਗ ਜਾਂਦਾ।
ਹਾਂ, ਕੀ? ਓਕੇ, ਚਲੋ ਨੈਕਸਟ। ਉਹ ਮੈਂ ਬਾਅਦ 'ਚ ਸੋਚਾਂਗੀ।
ਲੈ ਯਾਰ, ਐ ਥੋੜੀ ਹੁੰਦਾ ਹੁੰਦਾ
ਓਕੇ, ਚਲੋ ਚਾਰ ਪੰਜ ਕਹੋ ਮੈਨੂੰ, let me ਸੀ।
ਐ ਨਹੀਂ। ਹੁਣ ਮੇਰੇ ਵੀ ਨਹੀਂ ਦਿਮਾਗ 'ਚ ਆ ਰਿਹਾ ਵੀ ਤੈਨੂੰ ਕੀ ਨਹੀਂ ਪਤਾ ਹੋਊਗਾ।
ਸੀ, ਓਕੇ, ਸੋਚੋ।
ਹਾਂ, ਇਹੋ ਜਿਹਾ ਕੁਛ ਹੀ ਹੁੰਦਾ। ਹਾਏ ਰੱਬਾ, ਇਹੋ ਜਿਹਾ ਕੁਛ।
ਕੜਲ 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 ਪੈ ਗਿਆ।
ਕੜਾ ਲੱਗ ਕੜਾ, ਉਹ ਤਾਂ ਨਾਰਮਲੀ ਹੈ, ਕੜਾ ਪੈ ਗਿਆ।